ਦੋਸਤੋ, ਕੀ ਤੁਸੀਂ ਜਾਣਦੇ ਹੋ ਦੁਨੀਆ ਦੇ ਅੰਤ ਦਾ ਰਾਜ਼ ਛੁਪਿਆ ਹੈ ਇੱਥੇ? ਆਓ ਜਾਣਦੇ ਹਾਂ ਇਹ ਭਾਰਤ ਵਿੱਚ ਹੈ ਕਿੱਥੇ। ਦਰਅਸਲ ਪਾਟਲ ਭੁਵਨੇਸ਼ਵਰ ਮੰਦਿਰ ਉੱਤਰਾਖੰਡ ਦੇ ਪਿਥੌਰਾਗੜ੍ਹ ਜ਼ਿਲ੍ਹੇ ਦੇ ਗੰਗੋਲੀਹਾਟ ਵਿੱਚ ਸਥਿਤ ਹੈ। ਇਸ ਮੰਦਿਰ 'ਚ ਭਗਵਾਨ ਸ਼ਿਵ ਦੇ ਦਰਸ਼ਨ ਕਰਨ ਲਈ ਕਿਸੇ ਪਹਾੜ 'ਤੇ ਨਹੀਂ, ਸਗੋਂ ਖਤਰਨਾਕ ਗੁਫਾ ਵਿੱਚ ਜਾਣਾ ਪੈਂਦਾ ਹੈ। ਇਹ ਇਕਲੌਤਾ ਅਜਿਹਾ ਮੰਦਿਰ ਹੈ ਜਿੱਥੇ ਸਾਰੇ ਚਾਰ ਧਾਮ, ਜਿਵੇਂ ਕਿ ਕੇਦਾਰਨਾਥ, ਬਦਰੀਨਾਥ, ਅਮਰਨਾਥ ਦੇਖੇ ਜਾ ਸਕਦੇ ਹਨ। ਇਹ ਵੀ ਮੰਨਿਆ ਜਾਂਦਾ ਹੈ ਕਿ ਇਸ ਗੁਫਾ ਦੇ ਗਰਭ ਵਿੱਚ ਹੀ ਸੰਸਾਰ ਦੇ ਅੰਤ ਦਾ ਰਾਜ਼ ਛੁਪਿਆ ਹੋਇਆ ਹੈ। ਇਸ ਗੁਫਾ ਵਿੱਚ ਜਦੋਂ ਤੁਸੀਂ ਭਗਵਾਨ ਸ਼ਿਵ ਦੇ ਗਲੇ ਹੋਏ ਵਾਲ, ਸੱਤ ਤਲਾਬ, ਮੁਕਤੀ ਦੁਆਰ, ਧਰਮ ਦੁਆਰ ਅਤੇ ਹੋਰ ਦੇਵੀ ਦੇਵਤਿਆਂ ਦੀ ਮੂਰਤੀਆਂ ਦੇਖ ਸਕਦੇ ਹੋ। ਮੰਨਿਆ ਜਾਂਦਾ ਹੈ ਕਿ ਭਗਵਾਨ ਸ਼ਿਵ ਨੇ ਗਣੇਸ਼ ਦਾ ਸਿਰ ਵੱਖ ਕਰ ਦਿੱਤਾ ਸੀ, ਉਹ ਅੰਦਰ ਵਰਡ ਭੁਵਨੇਸ਼ਵਰ ਗੁਫਾ ਵਿੱਚ ਮੌਜੂਦ ਹੈ। ਸਮੁੰਦਰ ਤਲ ਤੋਂ ਨੱਬੇ ਫੁੱਟ ਹੇਠਾਂ ਸਥਿਤ ਇਸ ਮੰਦਿਰ ਵਿੱਚ ਦਾਖਲ ਹੋਣ ਲਈ ਬਹੁਤ ਹੀ ਤੰਗ ਰਸਤੇ ਵਿੱਚੋਂ ਲੰਘਣਾ ਪੈਂਦਾ ਹੈ। ਗੁਫਾ ਵਿੱਚ ਚਾਰ ਥੰਮ੍ਹ ਹਨ, ਜਿਨ੍ਹਾਂ ਨੂੰ ਯੁੱਗ ਅਨੁਸਾਰ ਸਤਯੁਗ, ਤ੍ਰੇਤਾ ਯੁੱਗ, ਦੁਆਪਰ ਯੁੱਗ ਅਤੇ ਕਲਯੁੱਗ ਦੇ ਨਾਂ ਦਿੱਤੇ ਗਏ ਹਨ। ਇਹ ਮੰਦਿਰ ਰਹੱਸ ਅਤੇ ਸੁੰਦਰਤਾ ਦਾ ਅਨੋਖਾ ਸੁਮੇਲ ਹੈ। ਇੱਥੇ ਆਉਣ ਵਾਲੇ ਲੋਕ ਆਪਣੇ ਆਪ ਨੂੰ ਇੱਕ ਵੱਖਰੀ ਦੁਨੀਆ ਵਿੱਚ ਪਾਉਂਦੇ ਹਨ।